ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਰਾਹ ਰਸਤੇ। ਉੱਚੇ ਚੜ੍ਹ ਕੇ ਵੇਖਿਆ। ਕੋਈ ਸਵੇਰ ਅਜਿਹੀ ਨਹੀਂ ਹੋਈ ਜਿਸ ਦੀ ਸ਼ਾਮ ਨਾ ਪਈ ਹੋਵੇ। ਸਦਾ ਲਈ ਜਿਉਣ ਦਾ ਯਤਨ ਨਾ ਕਰੋ, ਸਫਲ ਨਹੀਂ ਹੋਵੋਗੇ। ਲੱਖਾਂ ਕਰੋੜਾਂ ਲੋਕ ਅਜਿਹਾ ਯਤਨ ਕਰ ਚੁੱਕੇ ਹਨ, ਪਰ ਸਮੁੱਚੇ ਸੰਸਾਰ 'ਚ ਅਜੇ ਤੱਕ ਇੱਕ ਵੀ ਸਫਲ ਨਹੀਂ ਹੋਇਆ। ਮਰੇ ਹੋਏ ਬੰਦੇ ਜਿਉਂਦਿਆਂ ਨਾਲੋਂ ਸਦਾ ਹੀ ਬਹੁਗਿਣਤੀ 'ਚ ਰਹਿਣਗੇ। ਜਦੋਂ ਅਸੀਂ ਰਵਾਨਾ ਹੋ ਰਹੇ ਹੁੰਦੇ ਹਾਂ ਤਾਂ ਸਾਰੇ ਹੀ ਸਾਡੇ ਨਾਲ ਚੰਗਾ ਵਿਹਾਰ ਕਰਨ ਲੱਗ ਪੈਂਦੇ ਹਨ। ਜਿਵੇਂ ਵਿਦਾਇਗੀ ਪਾਰਟੀ 'ਚ ਵਿਦਾ ਹੋਣ ਵਾਲੇ ਦਾ ਸਨਮਾਨ ਹੁੰਦਾ ਹੈ, ਉਵੇਂ ਹੀ ਮਰਨ ਵੇਲੇ ਹਰ ਮਨੁੱਖ ਨਾਲ ਹੁੰਦਾ ਹੈ। ਮੌਤ ਉਸ ਹਾਕਮ ਵਾਂਗ ਹੈ ਜਿਸ ਨੂੰ ਲੜਾਈ 'ਚ ਫੜੇ ਗਏ ਦੁਸ਼ਮਣ ਨੇ ਤਰਲਾ ਮਾਰਿਆ, ਜਾਨ ਬਖਸ਼ ਦੇ। ਪਰ ਹਾਕਮ ਨੇ ਕਿਹਾ, ਇਹ ਤਾਂ ਸੰਭਵ ਨਹੀਂ, ਕੁਝ ਹੋਰ ਮੰਗ ਲੈ। ਡਾਕਟਰ ਜਾਂ ਹਕੀਮ ਵੀ ਉਸੇ ਮਰੀਜ਼ ਦਾ ਇਲਾਜ ਕਰ ਸਕਦੇ ਹਨ ਜਿਸ ਦੀ ਮੌਤ ਨਾ ਆਈ ਹੋਵੇ। ਮਨੁੱਖ ਤੋਂ ਸਿਵਾਏ ਸਾਰੇ ਜੀਵ ਜੰਤੂ ਮੌਤ ਤੋਂ ਅਣਜਾਣ ਹੋਣ ਕਾਰਨ ਆਪਣੀ ਮੌਤ ਨੂੰ ਧੀਰਜ ਨਾਲ ਸਵੀਕਾਰ ਕਰ ਲੈਂਦੇ ਹਨ। ਫੁੱਲਾਂ ਨੂੰ ਮੁਰਝਾਉਣ 'ਚ ਕੋਈ ਔਖ ਨਹੀਂ ਹੁੰਦੀ। ਜਿਨ੍ਹਾਂ ਨੇ ਦੁੱਖ ਭੋਗਣਾ ਹੁੰਦਾ ਹੈ, ਰੱਬ ਉਹਨਾਂ ਨੂੰ ਮਰਨ ਨਹੀਂ ਦਿੰਦਾ। ਸ਼ਮਸ਼ਾਨ ਘਾਟ 'ਤੇ ਵਾੜ ਲਾਉਣੀ ਬੇਅਰਥ ਹੈ, ਕਿਉਂਕਿ ਅੰਦਰਲੇ ਬਾਹਰ ਨਹੀਂ ਆ ਸਕਦੇ ਅਤੇ ਬਾਹਰਲੇ ਅੰਦਰ ਜਾਣਾ ਨਹੀਂ ਚਾਹੁੰਦੇ। ਮੌਤ ਨਾਲ ਲੜਿਆ ਨਹੀਂ ਜਾ ਸਕਦਾ। ਮੌਤ ਦੀ ਕਚਹਿਰੀ 'ਚੋਂ ਅਜੇ ਤੱਕ ਕੋਈ ਬਰੀ ਨਹੀਂ ਹੋਇਆ। ਮੌਤ ਦੇ ਵਿਰੁੱਧ ਕਦੀ ਕਿਸੇ ਦੀ ਅਪੀਲ ਪ੍ਰਵਾਨ ਨਹੀਂ ਹੋਈ। ਮਾਂ ਦੇ ਮਰਨ ਪਿੱਛੋਂ ਪਿਤਾ ਚਾਚੇ ਵਰਗਾ ਲੱਗਣ ਲੱਗ ਪੈਂਦਾ ਹੈ। ਜਿਹੜਾ ਸਾਡਾ ਸਹਾਰਾ ਸੀ, ਉਹ ਸਾਡੇ ਤੋਂ ਸਹਾਰਾ ਲੱਭਣ ਲੱਗ ਪੈਂਦਾ ਹੈ। ਮਾਂ ਦੇ ਮਰਨ 'ਤੇ ਸਾਨੂੰ ਆਪਣਾ ਬਚਪਨ ਯਾਦ ਆਉਂਦਾ ਹੈ। ਇੰਝ ਲੱਗਦਾ ਹੈ ਜਿਵੇਂ ਜ਼ਿੰਦਗੀ ਦੀ ਅਸੀਸ ਗੁਆਚ ਗਈ ਹੋਵੇ। ਜਿਵੇਂ ਮੋਮਬੱਤੀ ਆਪਣੇ ਆਪ ਨੂੰ ਖਾ ਜਾਂਦੀ ਹੈ, ਉਵੇਂ ਹੀ ਜੀਵਨ ਹੌਲੀ-ਹੌਲੀ ਸਾਨੂੰ ਖੋਰਦਾ ਰਹਿੰਦਾ ਹੈ। ਅਸੀਂ ਸਮਝਦੇ ਹਾਂ ਅਸੀਂ ਭੋਜਨ ਖਾ ਰਹੇ ਹਾਂ, ਜਦੋਂ ਕਿ ਵਾਸਤਵ 'ਚ ਭੋਜਨ ਸਾਡੇ ਸਰੀਰ ਨੂੰ ਖਾ ਰਿਹਾ ਹੁੰਦਾ ਹੈ। ਭੁੱਖ ਹੜਤਾਲ 'ਚ ਭੁੱਖ ਇੱਕ ਦੋ ਦਿਨ ਹੀ ਸਤਾਉਂਦੀ ਹੈ, ਇਸ ਉਪਰੰਤ ਸਰੀਰ ਆਪਣੇ ਆਪ ਨੂੰ ਖਾਣ ਲੱਗ ਪੈਂਦਾ ਹੈ। ਪਹਿਲੀ ਦੂਜੀ ਸੂਲ ਦਾ ਹੀ ਦਰਦ ਹੁੰਦਾ ਹੈ, ਉਸ ਮਗਰੋਂ ਦਰਦ ਲੋਪ ਹੋ ਜਾਂਦਾ ਹੈ, ਸੂਲਾਂ ਦੀ ਗਿਣਤੀ ਹੀ ਵੱਧਦੀ ਹੈ। ਜਦੋਂ ਹੌਲੀ-ਹੌਲੀ ਰਿਸ਼ਤੇਦਾਰਾਂ, ਮਿੱਤਰਾਂ, ਪਿਆਰਿਆਂ ਆਦਿ ਦਾ ਘੇਰਾ ਸੁੰਗੜਦਾ ਜਾਂਦਾ ਹੈ ਤਾਂ ਜਿਉਂਦੇ ਵੀ ਜੀਵਨ ਤੋਂ ਉਪਰਾਮ ਹੋ ਜਾਂਦੇ ਹਨ। ਪਹਿਲਾਂ ਸੰਸਾਰ ਸਾਨੂੰ ਅਕਾਉਣ ਲੱਗ ਪੈਂਦਾ ਹੈ, ਫਿਰ ਹੌਲੀ-ਹੌਲੀ ਸੰਸਾਰ ਸਾਡੇ ਤੋਂ ਅੱਕਣ ਲੱਗ ਪੈਂਦਾ ਹੈ। ਜਵਾਨੀ 'ਚ ਮਨੁੱਖ ਮੁਸੀਬਤਾਂ ਸਹੇੜਦਾ ਹੈ, ਵੱਡੀ ਉਮਰ 'ਚ ਮੁਸੀਬਤਾਂ ਮਨੁੱਖ ਨੂੰ ਸਹੇੜਨ ਲੱਗ ਪੈਂਦੀਆਂ ਹਨ। ਉਮਰ ਦੇ ਵਧਣ ਨਾਲ ਹਰ ਚੀਜ਼, ਹਰ ਵਿਅਕਤੀ ਅਤੇ ਹਰ ਵਰਤਾਰੇ ਪ੍ਰਤੀ ਸਾਡਾ ਦ੍ਰਿਸ਼ਟੀਕੋਣ ਬਦਲ ਜਾਂਦਾ ਹੈ। ਸਾਂਭ-ਸਾਂਭ ਕੇ ਰੱਖੀਆਂ ਚੀਜ਼ਾਂ ਰੁਕਾਵਟਾਂ ਪ੍ਰਤੀਤ ਹੋਣ ਲੱਗ ਪੈਂਦੀਆਂ ਹਨ।
ਜਿਉਂ-ਜਿਉਂ ਮਨੁੱਖ ਬੁੱਢਾ ਹੁੰਦਾ ਜਾਂਦਾ ਹੈ, ਉਸ ਨੂੰ ਸਭ ਕੁਝ ਹੀ ਪੁਰਾਣਾ-ਪੁਰਾਣਾ ਦਿਖਾਈ ਦੇਣ ਲੱਗ ਪੈਂਦਾ ਹੈ। ਜ਼ਿੰਦਗੀ ਦਾ ਅਰਸਾ ਬੜਾ ਸੰਖੇਪ ਹੈ, ਪਰ ਜਿਨ੍ਹਾਂ ਨੇ ਆਪਣੇ ਆਪ ਨੂੰ ਤਬਾਹ ਕਰਨਾ ਹੁੰਦਾ ਹੈ, ਉਹਨਾਂ ਲਈ ਚੋਖਾ ਲੰਮਾ ਹੈ। ਜਦੋਂ ਸੋਚ 'ਚ ਪਛਤਾਵਾ ਵਧ ਜਾਂਦਾ ਹੈ ਤਾਂ ਸਾਡੇ ਵਾਲ ਚਿੱਟੇ ਹੋਣ ਲੱਗ ਪੈਂਦੇ ਹਨ। ਚਿੱਟੇ ਵਾਲ ਪਛਤਾਵੇ ਦੀ ਨਿਸ਼ਾਨੀ ਸਮਝੇ ਜਾਂਦੇ ਹਨ, ਇਸੇ ਲਈ ਵਾਲ ਰੰਗਣ ਦਾ ਰਿਵਾਜ ਹੈ। ਜਦੋਂ ਵਾਲ ਚਿੱਟੇ ਹੋ ਜਾਣ ਤਾਂ ਮਨੁੱਖ ਨੂੰ ਸਭ ਕੁਝ ਵਿਗੜ ਗਿਆ, ਭ੍ਰਿਸ਼ਟ ਗਿਆ, ਸੁੰਗੜ ਗਿਆ ਤੇ ਗਰਕ ਗਿਆ ਪ੍ਰਤੀਤ ਹੁੰਦਾ ਹੈ। ਅਸੀਂ ਭੁੱਲ ਜਾਂਦੇ ਹਾਂ ਕਿ ਸੰਸਾਰ ਪਹਿਲੇ ਵਾਂਗ ਹੀ ਹੈ, ਅਸੀਂ ਹੀ ਆਪਣੀ ਝੂਲ ਤੋਂ ਹਿੱਲ ਗਏ ਹਾਂ। ਜਿਵੇਂ ਦੌੜਦੀ ਗੱਡੀ 'ਚ ਬੈਠਿਆਂ ਸਾਨੂੰ ਦਰੱਖਤ ਦੌੜਦੇ ਹੋਏ ਲੱਗਣ ਦਾ ਭੁਲੇਖਾ ਪੈਂਦਾ ਹੈ। ਅਸਲ 'ਚ ਸਮਾਂ ਨਹੀਂ ਬੀਤਦਾ, ਅਸੀਂ ਬੀਤ ਜਾਂਦੇ ਹਾਂ। ਜਿੰਨੀ ਮਿਹਨਤ ਅਸੀਂ ਨਰਕ ਜਾਣ ਲਈ ਕਰਦੇ ਹਾਂ, ਉਸ ਨਾਲੋਂ ਅੱਧੀ ਨਾਲ ਸਵਰਗ ਜਾਇਆ ਜਾ ਸਕਦਾ ਹੈ। ਪਰ ਕਿਉਂਕਿ ਸਵਰਗ 'ਚ ਸਾਡੀ ਦਿਲਚਸਪੀ ਨਹੀਂ ਹੁੰਦੀ, ਸੋ ਇਸ ਪਾਸੇ ਅਸੀਂ ਯਤਨ ਵੀ ਨਹੀਂ ਕਰਦੇ। ਸਾਡੇ ਕੋਲ ਨਰਕ ਦੇ ਵਿਸਤ੍ਰਿਤ ਵੇਰਵੇ ਹੁੰਦੇ ਹਨ, ਜਦੋਂ ਕਿ ਸਵਰਗ ਬਾਰੇ ਸਾਡਾ ਗਿਆਨ ਬੜਾ ਸੰਖੇਪ ਅਤੇ ਸੀਮਤ ਹੈ। ਬ੍ਰਾਹਮਣ, ਭਾਈ ਜਾਂ ਮੂਲਾ ਉਹਨਾਂ ਵਿਅਕਤੀਆਂ ਨੂੰ ਕਹਿੰਦੇ ਹਨ ਜਿਹੜੇ ਪਰਲੋਕ ਵਿਚਲੇ ਸਾਡੇ ਜੀਵਨ ਦੀ ਚਿੰਤਾ ਕਰਕੇ ਇਸ ਲੋਕ 'ਚ ਆਪਣਾ ਜੀਵਨ ਸੁਖਾਲਾ ਕਰਦੇ ਹਨ। ਹਸਪਤਾਲ 'ਚ ਹਰ ਮਰੀਜ਼ ਇਸ ਸੰਸਾਰ ਵਿਚਲੇ ਹਰ ਵਿਅਕਤੀ ਵਾਂਗ ਹਰ ਵੇਲੇ ਆਪਣਾ ਬਿਸਤਰਾ ਬਦਲਣ ਬਾਰੇ ਸੋਚਦਾ ਰਹਿੰਦਾ ਹੈ। ਹਰ ਡਾਕਟਰ ਦੀ ਕੋਈ ਨਾ ਕੋਈ ਮਨਪਸੰਦ ਬਿਮਾਰੀ ਹੁੰਦੀ ਹੈ। ਹਰ ਡਾਕਟਰ ਆਪਣੇ ਢੰਗ ਨਾਲ ਮਰਨ 'ਚ ਸਾਡੀ ਮਦਦ ਕਰਦਾ ਹੈ। ਡਾਕਟਰ ਅਕਸਰ ਉਹਨਾਂ ਮਰੀਜ਼ਾਂ ਨੂੰ ਪਸੰਦ ਕਰਦੇ ਹਨ ਜਿਹੜੇ ਮਰਨ ਤੱਕ ਉਹਨਾਂ ਦੇ ਮਰੀਜ਼ ਬਣੇ ਰਹਿਣ। ਕਿਸੇ ਦੀ ਗੁਰਦੇ ਦੀ ਪੱਥਰੀ ਦਾ ਆਪਰੇਸ਼ਨ ਕਰਨ ਉਪਰੰਤ ਪੱਥਰੀ ਨੂੰ ਦੇਖ ਕੇ ਡਾਕਟਰ ਕਹਿੰਦੇ ਹਨ, ਕਿੰਨੀ ਸੁੰਦਰ ਪੱਥਰੀ ਹੈ। ਕੁਝ ਲੋਕਾਂ ਦੀਆਂ ਮੁਸੀਬਤਾਂ ਦੂਜਿਆਂ ਲਈ ਰੁਜ਼ਗਾਰ ਬਣ ਜਾਂਦੀਆਂ ਹਨ। ਚੰਗੇ ਉਸਤਾਦ ਉਹ ਹੁੰਦੇ ਹਨ ਜਿਨ੍ਹਾਂ ਦੇ ਮਰਨ ਪਿੱਛੋਂ ਵੀ ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਦੇ ਰਹਿੰਦੇ ਹਾਂ। ਮਾਤਾ ਜਾਂ ਪਿਤਾ ਦੇ ਮਰਨ ਉਪਰੰਤ ਕਿੰਨਾ ਹੀ ਅਰਸਾ ਅਸੀਂ ਇਵੇਂ ਵਿਚਰਦੇ ਹਾਂ ਜਿਵੇਂ ਉਹ ਸਾਨੂੰ ਦੇਖ ਰਹੇ ਹੋਣ। ਅਸੀਂ ਕੰਮ ਉਵੇਂ ਕਰਦੇ ਹਾਂ ਜਿਵੇਂ ਕਰਕੇ ਉਹਨਾਂ ਨੂੰ ਦਿਖਾਉਣਾ ਹੋਵੇ। ਅਸੀਂ ਇਵੇਂ ਬਹਿੰਦੇ ਉੱਠਦੇ ਹਾਂ ਜਿਵੇਂ ਉਹਨਾਂ ਨੇ ਆ ਕੇ ਸਾਡੇ ਨਾਲ ਗੱਲਾਂ ਕਰਨੀਆਂ ਹੋਣ। ਉਹਨਾਂ ਦੀਆਂ ਚੀਜ਼ਾਂ ਨੂੰ ਸਾਂਭਦੇ ਸੰਵਾਰਦੇ ਹਾਂ ਜਿਵੇਂ ਉਹਨਾਂ ਨੇ ਵਾਪਸ ਆ ਜਾਣਾ ਹੋਵੇ। ਮਰਨ ਵਾਲੇ ਸਾਡੇ ਲਈ ਲੰਮਾ ਅਰਸਾ ਜਿਉਂਦਿਆਂ ਵਾਂਗ ਹੀ ਹੁੰਦੇ ਹਨ। ਅਸੀਂ ਇਕਾਂਤ 'ਚ ਉਹਨਾਂ ਨਾਲ ਇਵੇਂ ਗੱਲਾਂ ਕਰਦੇ ਹਾਂ ਜਿਵੇਂ ਉਹ ਹੁੰਗਾਰਾ ਭਰ ਰਹੇ ਹੋਣ। ਉਹ ਕਈ ਢੰਗਾਂ ਨਾਲ ਸਾਡੇ ਕੋਲ ਅੱਪੜਦੇ ਹਨ, ਪਰ ਅਸੀਂ ਉਹਨਾਂ ਤੱਕ ਨਹੀਂ ਅੱਪੜਦੇ। ਖਾਸ ਦਿਨਾਂ 'ਤੇ ਸਾਡੀ ਜ਼ਿੰਦਗੀ ਦੇ ਦੀਵੇ 'ਚ ਉਹਨਾਂ ਦੀ ਯਾਦ ਦੀ ਬੱਤੀ ਕੁਝ ਹੋਰ ਉੱਚੀ ਹੋ ਜਾਂਦੀ ਹੈ। ਜਦੋਂ ਤੱਕ ਅਸੀਂ ਆਪ ਨਹੀਂ ਮਰਦੇ, ਉਦੋਂ ਤੱਕ ਸਾਨੂੰ ਪਤਾ ਹੁੰਦਾ ਹੈ ਕਿ ਉਹ ਮਰ ਗਏ ਹਨ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਜਿਉਂਦੇ ਹਾਂ। ਉਹਨਾਂ ਦੇ ਸੁਨੇਹੇ ਸਾਡੇ ਤੱਕ ਅੱਪੜਦੇ ਹਨ, ਚੰਨ ਰਾਹੀਂ, ਤਾਰਿਆਂ ਰਾਹੀਂ, ਅਸਮਾਨ, ਫੁੱਲਾਂ ਅਤੇ ਮੀਂਹ ਰਾਹੀਂ, ਪਰ ਸਾਡੇ ਸੰਦੇਸ਼ ਉਹਨਾਂ ਤੱਕ ਨਹੀਂ ਪਹੁੰਚਦੇ।
ਇਹ ਇੱਕ ਪਾਸੜ ਵਿਹਾਰ ਸਾਨੂੰ ਉਦਾਸ ਕਰਦਾ ਹੈ, ਪਰੇਸ਼ਾਨ ਕਰਦਾ ਹੈ, ਜਿਵੇਂ ਅਸੀਂ ਕਿਸੇ ਘਰ ਦਾ ਬੂਹਾ ਖੜਕਾ ਰਹੇ ਹੋਈਏ ਅਤੇ ਅੰਦਰੋਂ ਕੋਈ ਜਵਾਬ ਨਾ ਦੇਵੇ, ਜਿਵੇਂ ਜ਼ਰੂਰੀ ਸੁਨੇਹਾ ਦੇਣ ਲਈ ਟੈਲੀਫੋਨ ਕਰੀਏ ਅਤੇ ਅੱਗੋਂ ਕੋਈ ਟੈਲੀਫੋਨ ਨਾ ਚੁੱਕੇ, ਜਿਵੇਂ ਕਿਸੇ ਚਿੱਠੀ ਦੀ ਉਡੀਕ ਹੋਵੇ ਅਤੇ ਉਹ ਆਏ ਨਾ, ਜਿਵੇਂ ਸਿਰਨਾਵਾਂ ਕੋਲ ਹੋਵੇ ਪਰ ਘਰ ਨਾ ਲੱਭੇ। ਵਿਛੋੜੇ ਦਾ ਵਿਅੰਗ ਇਹ ਹੁੰਦਾ ਹੈ ਕਿ ਇਸ 'ਚ ਦੋਵੇਂ ਧਿਰਾਂ ਦੂਜੇ ਨੂੰ ਜਿਉਂਦਾ ਅਤੇ ਆਪਣੇ ਆਪ ਨੂੰ ਮਰਿਆ ਹੋਇਆ ਸਮਝਦੀਆਂ ਹਨ। ਕਿਸੇ ਦੇ ਅਕਾਲ ਚਲਾਣੇ 'ਤੇ ਉਦਾਸ ਹੋ ਜਾਣ ਨਾਲ ਹੀ ਸਾਨੂੰ ਜ਼ਿੰਦਗੀ ਦੇ ਡੂੰਘੇ ਅਰਥਾਂ ਦੀ ਸੋਝੀ ਮਿਲਦੀ ਹੈ। ਉਦਾਸ ਹੋ ਜਾਣਾ ਮਰ ਗਏ ਵਿਅਕਤੀ ਪ੍ਰਤੀ ਸਤਿਕਾਰ ਦਾ ਪ੍ਰਗਟਾਵਾ ਹੁੰਦਾ ਹੈ। ਡੂੰਘੇ ਅਰਥਾਂ ਵਾਲੀ ਉਦਾਸੀ ਅਣਕਿਆਸੇ ਦੇ ਵਾਪਰ ਜਾਣ ਨਾਲ ਉਪਜਦੀ ਹੈ। ਜਦੋਂ ਸਾਡਾ ਕੋਈ ਮਿੱਤਰ ਪਿਆਰਾ ਮਰਦਾ ਹੈ ਤਾਂ ਉਹ ਸਾਡੇ ਲਈ ਇੱਕਦਮ ਲੋਪ ਨਹੀਂ ਹੋ ਜਾਂਦਾ। ਉਹ ਸਾਡੀ ਕਲਪਨਾ 'ਚ ਆਪਣੀਆਂ ਆਦਤਾਂ, ਅਦਾਵਾਂ, ਕਹੀਆਂ ਹੋਈਆਂ ਗੱਲਾਂ ਅਤੇ ਵਸਤਰਾਂ ਰਾਹੀਂ ਜਿਉਂਦਾ ਰਹਿੰਦਾ ਹੈ। ਅਸੀਂ ਉਸ ਬਾਰੇ ਇਵੇਂ ਸੋਚਦੇ ਹਾਂ ਜਿਵੇਂ ਉਹ ਕਿਸੇ ਦੂਜੀ ਥਾਂ ਜਾਂ ਵਿਦੇਸ਼ ਗਿਆ ਹੋਵੇ। ਬੱਚਿਆਂ ਨੂੰ ਵੀ ਇਹੀ ਦੱਸਦੇ ਹਾਂ, ਆਪ ਵੀ ਇਹ ਭੁਲੇਖਾ ਸਿਰਜਦੇ ਹਾਂ ਕਿ ਉਹ ਵਾਪਸ ਮੁੜ ਆਵੇਗਾ। ਕਿਸੇ ਦੇ ਮਰਨ ਦਾ ਅਨੁਭਵ ਸਾਡੇ ਅੰਦਰਲੇ ਅਹਿਸਾਸਾਂ ਨੂੰ ਜਗਾ ਦਿੰਦਾ ਹੈ। ਮਰ ਗਏ ਪ੍ਰੇਮੀ ਜਾਂ ਪ੍ਰੇਮਿਕਾ, ਪਤੀ ਜਾਂ ਪਤਨੀ ਦੀ ਚੁੱਪ ਸਾਨੂੰ ਸਤਾਉਂਦੀ ਹੈ। ਸਾਡੇ ਕੋਲ ਕਈ ਸਵਾਲ ਹੁੰਦੇ ਹਨ ਜਿਨ੍ਹਾਂ ਦਾ ਜਵਾਬ ਉਹਨਾਂ ਕੋਲ ਹੀ ਹੁੰਦਾ ਹੈ, ਪਰ ਉਹ ਬੋਲਦੇ ਨਹੀਂ। ਕਈ ਪੜਾਵਾਂ 'ਤੇ ਸਾਨੂੰ ਉਹਨਾਂ ਦੇ ਸਹਾਰੇ ਦੀ ਲੋੜ ਹੁੰਦੀ ਹੈ, ਪਰ ਉਹ ਬੋੜਦੇ ਨਹੀਂ। ਅਸੀਂ ਉਹਨਾਂ ਤੋਂ ਕਈ ਗੱਲਾਂ ਦੀ ਮੁਆਫ਼ੀ ਮੰਗਣੀ ਹੁੰਦੀ ਹੈ, ਪਰ ਉਹ ਮੌਕਾ ਨਹੀਂ ਦਿੰਦੇ। ਅਸੀਂ ਸਮਝਣ ਲੱਗ ਪੈਂਦੇ ਹਾਂ ਕਿ ਵਿਛੜਿਆ ਤਾਂ ਸਾਡੇ ਕੋਲ ਨਹੀਂ ਆ ਸਕਦਾ, ਪਰ ਸਾਨੂੰ ਤਾਂ ਆਪਣੇ ਕੋਲ ਬੁਲਾ ਸਕਦਾ ਹੈ। ਇਵੇਂ ਇੱਕ ਵਕਫੇ ਬਾਅਦ ਉਸਦੇ ਆਉਣ ਦੀ ਥਾਂ ਉਸ ਕੋਲ ਚਲੇ ਜਾਣ ਦੀ ਸਿੱਕ ਲੱਗ ਜਾਂਦੀ ਹੈ। ਜਿਨ੍ਹਾਂ ਦਾ ਕੋਈ ਮਿੱਤਰ ਪਿਆਰਾ ਮਰ ਗਿਆ ਹੁੰਦਾ ਹੈ, ਉਹਨਾਂ ਨੂੰ ਮਰਨਾ ਸੌਖਾ ਲੱਗਣ ਲੱਗ ਪੈਂਦਾ ਹੈ, ਕਿਉਂਕਿ ਉਹਨਾਂ ਨੂੰ ਇਹ ਧਰਵਾਸ ਹੁੰਦੀ ਹੈ ਕਿ ਉਹ ਉਹਨਾਂ ਨੂੰ ਉਡੀਕ ਰਿਹਾ ਹੈ। ਪਤੀ ਦੇ ਮਰ ਜਾਣ ਉਪਰੰਤ ਪਤਨੀ ਨੂੰ ਆਪਣੇ ਸਾਰੇ ਆਸਰੇ ਟੁੱਟ ਜਾਣ ਦਾ ਡੂੰਘਾ ਅਹਿਸਾਸ ਹੁੰਦਾ ਹੈ। ਪਤਨੀ ਦੇ ਮੁੱਕ ਜਾਣ ਉਪਰੰਤ ਪਤੀ ਨੂੰ ਸਾਰੇ ਸਾਥ ਛੁੱਟ ਜਾਣ ਦਾ ਸੰਤਾਪ ਅਤੇ ਉਦਾਸ ਅਨੁਭਵ ਹੁੰਦਾ ਹੈ। ਧੀਆਂ ਅਕਸਰ ਪਿਤਾ ਦੀ ਮੌਤ ਨੂੰ ਪੁੱਤਰਾਂ ਦੇ ਮੁਕਾਬਲੇ ਵਧੇਰੇ ਸ਼ਿੱਦਤ ਨਾਲ ਮਹਿਸੂਸ ਕਰਦੀਆਂ ਹਨ। ਪੁੱਤਰਾਂ ਦੇ ਮਰਨ 'ਤੇ ਮਾਵਾਂ ਇਵੇਂ ਬਹਿੰਦੀਆਂ ਹਨ ਜਿਵੇਂ ਪੁੱਤਰ ਨੇ ਆ ਕੇ ਹਾਲ-ਚਾਲ ਪੁੱਛਣਾ ਹੋਵੇ। ਪਤਨੀ ਦੀ ਮੌਤ ਉਪਰੰਤ ਪਤੀ ਬਹੁਤਾ ਚਿਰ ਨਹੀਂ ਜਿਉਂਦੇ, ਉਹਨਾਂ ਦਾ ਮਨ ਇਸ ਸੰਸਾਰ ਤੋਂ ਉੱਖੜ ਜਾਂਦਾ ਹੈ। ਮੌਤ ਤੋਂ ਪਹਿਲਾਂ ਸਾਰਾ ਸਮਾਂ ਜੀਵਨ ਅਖਵਾਉਂਦਾ ਹੈ। ਜੇ ਮੌਤ ਨਾ ਹੁੰਦੀ ਤਾਂ ਕੋਈ ਧਰਮ ਵੀ ਨਾ ਹੁੰਦਾ। ਮੌਤ ਧਰਮ ਦੀ ਸਭ ਤੋਂ ਵੱਡੀ ਸਮੱਸਿਆ ਹੈ। ਜੇ ਮੌਤ ਨਾ ਹੁੰਦੀ ਤਾਂ ਧਰਮ ਕੋਲ ਚੰਗੇ ਮਾੜੇ ਜਾਂ ਨਰਕ ਸਵਰਗ ਜਾਂ ਲੋਕ ਪਰਲੋਕ ਦਾ ਸੰਕਲਪ ਹੀ ਨਾ ਹੁੰਦਾ।
ਮੌਤ ਦੇ ਡਰ ਨੇ ਹੀ ਰੱਬ ਪੈਦਾ ਕੀਤਾ ਹੈ। ਬਿਮਾਰੀਆਂ ਮੌਤ ਦੇ ਬਹਾਨੇ ਹੁੰਦੀਆਂ ਹਨ। ਮੌਤ ਦਾ ਬਿਮਾਰੀ ਨਾਲ ਕੋਈ ਸੰਬੰਧ ਨਹੀਂ ਹੁੰਦਾ। ਪਰ ਕਿਉਂਕਿ ਮਰਦ ਮਰਨ ਸਮੇਂ ਵਿਅਕਤੀ ਅਕਸਰ ਬਿਮਾਰ ਹੁੰਦਾ ਹੈ, ਸੋ ਅਸੀਂ ਬਿਮਾਰੀ ਨੂੰ ਮੌਤ ਨਾਲ ਜੋੜ ਲਿਆ ਹੈ। ਇਸੇ ਕਰਕੇ ਬਿਮਾਰੀ ਤੋਂ ਬਿਨਾਂ ਮਰਨ ਵਾਲੇ ਵਿਅਕਤੀ ਦੀ ਮੌਤ ਸਾਨੂੰ ਹੈਰਾਨ ਕਰਦੀ ਹੈ। ਮੌਤ ਸਾਡੀ ਜ਼ਿੰਦਗੀ ਦਾ ਹਿੱਸਾ ਹੈ, ਇਹ ਇੱਕ ਵਾਰੀ ਵਾਪਰਨ ਵਾਲੀ ਘਟਨਾ ਹੈ। ਜੋ ਕੁਝ ਸਾਡੇ ਜੀਵਨ 'ਚ ਇੱਕ ਵਾਰੀ ਵਾਪਰਦਾ ਹੁੰਦਾ ਹੈ, ਉਹ ਸਾਡੀ ਮਰਜ਼ੀ ਨਾਲ ਨਹੀਂ ਵਾਪਰਦਾ, ਆਪਣੀ ਮਰਜ਼ੀ ਨਾਲ ਵਾਪਰਦਾ ਹੈ। ਸਿਵਾਏ ਆਤਮਘਾਤ ਦੇ ਮੌਤ ਵਿਉਂਤੀ ਨਹੀਂ ਜਾ ਸਕਦੀ। ਮਰ ਰਿਹਾ ਵਿਅਕਤੀ ਰੋਂਦਾ ਨਹੀਂ, ਮੌਤ ਸਮੇਂ ਉਸ ਨੂੰ ਸ਼ਾਂਤ ਸੁੱਖ ਦੀ ਪ੍ਰਾਪਤੀ ਹੋ ਰਹੀ ਹੁੰਦੀ ਹੈ, ਉਸ ਦੇ ਦਰਦ ਮੁੱਕ ਜਾਂਦੇ ਹਨ। ਜਦੋਂ ਅਸੀਂ ਕਿਸੇ ਦੇ ਮਰ ਜਾਣ ਦੀ ਖ਼ਬਰ ਸੁਣਦੇ ਹਾਂ ਤਾਂ ਸਾਨੂੰ ਉਸ ਨਾਲ ਅਕਸਰ ਆਖਰੀ ਮਿਲਣੀ, ਆਖਰੀ ਮੁਲਾਕਾਤ ਦਾ ਖਿਆਲ ਆਉਂਦਾ ਹੈ। ਇਸ ਖਿਆਲ ਕਾਰਨ ਹੀ ਅਸੀਂ ਚੁੱਪ ਹੋ ਜਾਂਦੇ ਹਾਂ। ਸਾਨੂੰ ਉਹਨਾਂ ਦੀ ਮੌਤ ਪਰੇਸ਼ਾਨ ਨਹੀਂ ਕਰਦੀ ਜਿਨ੍ਹਾਂ ਨੇ ਜੀਵਨ ਨਾਲ ਵਧੀਕੀਆਂ ਕੀਤੀਆਂ ਹੋਣ, ਜਦੋਂ ਕਿ ਉਹਨਾਂ ਦੀ ਮੌਤ ਦੁਖੀ ਕਰਦੀ ਹੈ ਜਿਨ੍ਹਾਂ ਨਾਲ ਸਮਾਜ ਅਤੇ ਜ਼ਮਾਨੇ ਨੇ ਵਧੀਕੀਆਂ ਕੀਤੀਆਂ ਹੋਣ। ਮੌਤ ਦਾ ਡਰ ਜੀਵਨ ਦੇ ਸਾਰਥਕ ਜਾਂ ਨਿਰਾਰਥਕ ਹੋਣ ਦੇ ਅਨੁਪਾਤ 'ਚ ਹੁੰਦਾ ਹੈ। ਜਿਨ੍ਹਾਂ ਨੇ ਆਪਣੇ ਜੀਵਨ ਵਿਚਲੇ ਫਰਜ਼ ਨਿਭਾਏ ਹੁੰਦੇ ਹਨ, ਉਹਨਾਂ 'ਚ ਵਧੇਰੇ ਟਿਕਾਊ ਅਤੇ ਧੀਰਜ ਹੁੰਦਾ ਹੈ। ਜਿਹੜੇ ਆਪਣੇ ਫਰਜ਼ਾਂ ਪ੍ਰਤੀ ਭਗੌੜੇ ਬਣੇ ਬਣੇ ਰਹੇ ਹੁੰਦੇ ਹਨ, ਉਹਨਾਂ ਨੂੰ ਮੌਤ ਇੱਕ ਸਜ਼ਾ ਪ੍ਰਤੀਤ ਹੁੰਦੀ ਹੈ। ਚੰਗੇ ਵਿਅਕਤੀ ਲੋੜਾਂ ਅਤੇ ਉਦੇਸ਼ਾਂ ਅਨੁਸਾਰ ਜਿਉਂਦੇ ਹਨ, ਜਦੋਂ ਕਿ ਭੈੜੇ ਵਿਅਕਤੀ ਇੱਛਾਵਾਂ ਅਧੀਨ ਜਿਉਂਦੇ ਹਨ। ਕਈ ਆਪਣੀ ਕਬਰ ਆਪਣੀ ਜੀਭ ਨਾਲ ਪੁੱਟਦੇ ਹਨ, ਉਹਨਾਂ ਦੇ ਸਰੀਰ ਬਿਮਾਰੀਆਂ ਲਈ ਪ੍ਰੀਤੀ ਭੋਜ ਬਣ ਜਾਂਦੇ ਹਨ। ਜਦੋਂ ਮਹਿਮਾਨ ਚਲੇ ਜਾਂਦੇ ਹਨ ਤਾਂ ਭੈੜੇ ਅਤੇ ਅਣਚਾਹੇ ਮਹਿਮਾਨ ਵੀ ਚਲੇ ਜਾਣ ਕਰਕੇ ਚੰਗੇ ਲੱਗਣ ਲੱਗ ਪੈਂਦੇ ਹਨ। ਕਈ ਆਪਣੇ ਜੀਵਨ 'ਚ ਇੱਕੋ ਇੱਕ ਚੰਗਾ ਕੰਮ ਮਰਨ ਦਾ ਕਰਦੇ ਹਨ, ਪਰ ਕਈ ਇਹ ਚੰਗਾ ਕੰਮ ਕਰਨ 'ਚ ਵੀ ਬੜੀ ਦੇਰ ਕਰ ਦਿੰਦੇ ਹਨ। ਜੇ ਕੁਝ ਬੰਦੇ ਮਰ ਜਾਂਦੇ ਅਤੇ ਬਾਕੀ ਨਾ ਮਰਦੇ ਤਾਂ ਸੰਸਾਰ 'ਚ ਮੌਤ ਨੂੰ ਇੱਕ ਬਿਮਾਰੀ ਕਿਹਾ ਜਾਣਾ ਸੀ। ਮੌਤ ਮਨੁੱਖ ਲਈ ਆਦਿ ਜੁਗਾਦਿ ਸਮੱਸਿਆ ਹੈ। ਇਸ ਸੰਬੰਧੀ ਕੋਈ ਵੀ ਅੰਤਮ ਨਿਰਣਾ ਸੰਭਵ ਨਹੀਂ। ਹਰ ਕਿਸੇ ਨੂੰ ਮੌਤ ਸੰਬੰਧੀ ਆਪਣਾ ਦ੍ਰਿਸ਼ਟੀਕੋਣ ਆਪ ਉਸਾਰਨਾ ਪੈਂਦਾ ਹੈ। ਤੁਸੀਂ ਮਰਨ ਬਾਰੇ ਸੋਚੋ, ਤੁਹਾਡੇ ਜੀਵਨ ਦੀ ਤਸੱਲੀ ਉੱਚੀ ਹੋ ਜਾਵੇਗੀ। ਅਸੀਂ ਭੈੜੇ ਕੰਮ ਇਸ ਲਈ ਕਰਦੇ ਹਾਂ ਕਿਉਂਕਿ ਅਸੀਂ ਭੁੱਲ ਜਾਂਦੇ ਹਾਂ ਕਿ ਇੱਕ ਦਿਨ ਅਸੀਂ ਮਰਨਾ ਵੀ ਹੈ। ਇੱਕ ਵਾਰ ਇੱਕ ਭੈੜੇ ਵਿਅਕਤੀ ਨੇ ਇੱਕ ਸਾਧੂ ਤੋਂ ਪੁੱਛਿਆ, ਭੈੜੇ ਕੰਮਾਂ ਤੋਂ ਕਿਵੇਂ ਬਚਿਆ ਜਾਵੇ? ਸਾਧੂ ਨੇ ਉਸ ਦਾ ਹੱਥ ਦੇਖ ਕੇ ਕਿਹਾ, ਤੂੰ ਤਾਂ ਇੱਕ ਹਫ਼ਤੇ 'ਚ ਮਰ ਜਾਣਾ ਹੈ, ਜਾ, ਜੋ ਤੇਰਾ ਮਨ ਕਰਦਾ ਹੈ ਕਰ ਲੈ। ਜਦੋਂ ਸਾਧੂ ਉਸ ਨੂੰ ਸੱਤਵੇਂ ਦਿਨ ਮਿਲਿਆ ਤਾਂ ਪੁੱਛਿਆ, ਕਿਹੜੇ-ਕਿਹੜੇ ਭੈੜੇ ਕੰਮ ਕੀਤੇ ਹਨ? ਉੱਤਰ ਮਿਲਿਆ, ਚੰਗੇ ਕੰਮਾਂ ਤੋਂ ਹੀ ਵਿਹਲ ਨਹੀਂ ਮਿਲੀ। ਲਗਾਤਾਰ ਜਿਉਂਦੇ ਰਹਿਣ ਕਾਰਨ, ਲਗਾਤਾਰ ਇੱਕੋ ਘਰ 'ਚ ਰਹਿਣ ਨਾਲ, ਲਗਾਤਾਰ ਇੱਕੋ ਪਦਵੀ ਅਤੇ ਕੰਮ 'ਚ ਲੱਗੇ ਰਹਿਣ ਕਾਰਨ ਅਸੀਂ ਜੀਵਨ ਤੋਂ ਉਕਤਾ ਜਾਂਦੇ ਹਾਂ। ਸਾਨੂੰ ਪਤਾ ਲੱਗ ਜਾਂਦਾ ਹੈ ਕਿ ਨਵੀਆਂ ਮਸ਼ੀਨਾਂ ਪੁਰਾਣੇ ਕਾਰੀਗਰਾਂ ਨੂੰ ਪਸੰਦ ਨਹੀਂ ਕਰਦੀਆਂ।
ਨਵੀਂ ਵਿਵਸਥਾ ਪੁਰਾਣੇ ਬੰਦਿਆਂ ਨੂੰ ਰਾਸ ਨਹੀਂ ਆਉਂਦੀ। ਅਸੀਂ ਵੀ ਜ਼ਿੰਦਗੀ ਤੋਂ ਤਿਆਗ ਪੱਤਰ ਦੇਣ ਲਈ, ਜੀਵਨ ਮੁਕਤ ਹੋਣ ਲਈ ਸੋਚਣ ਲੱਗ ਪੈਂਦੇ ਹਾਂ। ਸਾਰੀਆਂ ਚੀਜ਼ਾਂ ਅਤੇ ਸਾਰੇ ਵਿਅਕਤੀ ਸਾਨੂੰ ਤਿਆਗ ਦਿੰਦੇ ਹਨ। ਜਿਹੜੇ ਸਾਨੂੰ ਨਹੀਂ ਤਿਆਗਦੇ, ਅਸੀਂ ਉਹਨਾਂ ਨੂੰ ਤਿਆਗ ਦਿੰਦੇ ਹਾਂ। ਜਦੋਂ ਸਾਨੂੰ ਜੀਵਨ ਦੇ ਗੁੱਝੇ ਭੇਤਾਂ ਦੀ ਸੋਝੀ ਹੋ ਜਾਂਦੀ ਹੈ ਤਾਂ ਸਾਨੂੰ ਮੌਤ ਦਾ ਡਰ ਲੱਗਣੋਂ ਹਟ ਜਾਂਦਾ ਹੈ। ਜ਼ਿੰਦਗੀ ਦੇ ਹਰੇਕ ਵਿਛੋੜੇ 'ਚ ਮੌਤ ਦਾ ਪਰਛਾਵਾਂ ਹੁੰਦਾ ਹੈ, ਹਰੇਕ ਉਡੀਕ 'ਚ ਮੌਤ ਦਾ ਖਮੀਰ ਹੁੰਦਾ ਹੈ। ਜ਼ਿੰਦਗੀ ਦੀਆਂ ਤਰਕਾਲਾਂ 'ਚ ਸਾਰੇ ਰੰਗ ਫਿੱਕੇ ਪੈ ਜਾਂਦੇ ਹਨ। ਸਾਨੂੰ ਸੋਝੀ ਹੋ ਜਾਂਦੀ ਹੈ ਕਿ ਮਾਇਆ ਦਾ ਸੰਤੁਸ਼ਟੀ ਬਿੰਦੂ ਕੋਈ ਨਹੀਂ। ਕਈਆਂ ਨੂੰ ਭੁਲੇਖਾ ਹੁੰਦਾ ਹੈ ਕਿ ਇੱਕ ਸਮਾਂ ਆਵੇਗਾ ਜਦੋਂ ਉਹ ਮਨ-ਮਰਜ਼ੀ ਦਾ ਜੀਵਨ ਜਿਉ ਸਕਣਗੇ ਅਤੇ ਜੋੜਿਆ ਹੋਇਆ ਧਨ ਮਨ-ਮਰਜ਼ੀ ਨਾਲ ਖਰਚ ਸਕਣਗੇ। ਸੰਸਾਰ 'ਚ ਕੋਈ ਵੀ ਵਿਅਕਤੀ ਅਜਿਹਾ ਨਹੀਂ ਜਿਸ ਨੇ ਸਮੇਂ ਨੂੰ ਅਜਾਈਂ ਨਾ ਗੁਆਇਆ ਹੋਵੇ। ਸਮੇਂ ਨੂੰ ਅਜਾਈਂ ਗੁਆਉਣ ਦੀ ਘਾਟ ਨੂੰ ਪੂਰਨ ਲਈ ਹੀ ਅਸੀਂ ਹੋਰ ਜਿਊਣਾ ਚਾਹੁੰਦੇ ਹਾਂ। ਸਮੇਂ ਦੇ ਅਰਥ ਪਿਆਰੇ ਦੀ ਹਾਜ਼ਰੀ ਜਾਂ ਗੈਰ-ਹਾਜ਼ਰੀ ਨਾਲ ਬਦਲ ਜਾਂਦੇ ਹਨ। ਇੱਕ ਪੜਾਅ 'ਤੇ ਪਹੁੰਚ ਕੇ ਸਾਨੂੰ ਅੰਦਰੋਂ ਗਵਾਹੀ ਮਿਲਣ ਲੱਗ ਪੈਂਦੀ ਹੈ ਕਿ ਜ਼ਿੰਦਗੀ ਦੀ ਬਾਜ਼ੀ 'ਚ ਅਸੀਂ ਸਫਲ ਹੋਏ ਹਾਂ ਕਿ ਅਸਫਲ। ਜੇ ਜ਼ਿੰਦਗੀ ਜੀਣ ਦਾ ਸਲੀਕਾ ਹੋਵੇ ਤਾਂ ਇੱਕ ਜੀਵਨ ਹੀ ਕਾਫ਼ੀ ਹੁੰਦਾ ਹੈ। ਅਸੀਂ ਕਿਸੇ ਦਾ ਵਿਛੋੜਾ ਤਾਂ ਬਰਦਾਸ਼ਤ ਕਰ ਸਕਦੇ ਹਾਂ, ਪਰ ਵਿਛੜਨਾ ਬਰਦਾਸ਼ਤ ਕਰਨਾ ਮੁਸ਼ਕਲ ਲੱਗਦਾ ਹੈ। ਸਾਨੂੰ ਮੌਤ ਦਾ ਡਰ ਇਸ ਲਈ ਲੱਗਦਾ ਹੈ ਕਿਉਂਕਿ ਚਿੰਤਾਵਾਂ ਨੇ ਜੀਵਨ ਮਾਣਨ ਨਹੀਂ ਦਿੱਤਾ। ਮਰਨ ਦੀ ਘਬਰਾਹਟ ਇਸ ਲਈ ਹੁੰਦੀ ਹੈ ਕਿਉਂਕਿ ਜੀਵਨ ਤੋਂ ਠੀਕ ਸਬਕ ਨਹੀਂ ਸਿੱਖਿਆ। ਡਰ ਇਸ ਲਈ ਲੱਗਦਾ ਹੈ ਕਿਉਂਕਿ ਅਸੀਂ ਜਾਣਦੇ ਹਾਂ ਕਿ ਅਸੀਂ ਸਮਾਂ ਵਿਅਰਥ ਗੁਆਇਆ ਹੈ। ਪਛਤਾਵਾ ਇਸ ਲਈ ਹੁੰਦਾ ਹੈ ਕਿਉਂਕਿ ਅਸੀਂ ਜਿਊਣ ਦੀ ਤਿਆਰੀ ਹੀ ਕਰਦੇ ਰਹੇ, ਜੀਵੇ ਤਾਂ ਹੈ ਹੀ ਨਹੀਂ। ਕੀਤੀਆਂ ਹੋਈਆਂ ਮੂਰਖਤਾਵਾਂ ਅਤੇ ਨਾ ਕੀਤੀਆਂ ਸਿਆਣਪਾਂ ਮਨੁੱਖ ਦੇ ਪਛਤਾਵੇ ਬਣ ਜਾਂਦੀਆਂ ਹਨ। ਪਿੰਜਰੇ 'ਚ ਬੰਦ ਪੰਛੀ ਆਪਣੇ ਸਾਥੀਆਂ ਦੇ ਜਾਣ ਦੀ ਦਿਸ਼ਾ ਵੱਲ ਮੂੰਹ ਕਰਕੇ ਨਿਰੰਤਰ ਛਟਪਟਾਉਂਦੇ ਰਹਿੰਦੇ ਹਨ। ਮੌਤ ਸੰਬੰਧੀ ਸਾਰੇ ਜੀਵਾਂ ਦਾ ਅੰਤਿਮ ਵਿਹਾਰ ਇੱਕੋ ਜਿਹਾ ਹੁੰਦਾ ਹੈ। ਜਿਹੜੇ ਆਪਣੇ ਆਪ ਨੂੰ ਮਹਾਨ ਸਮਝਣ ਦੇ ਧੋਖੇ ਅਤੇ ਭੁਲੇਖੇ ਤੋਂ ਬਚੇ ਰਹਿੰਦੇ ਹਨ, ਉਹਨਾਂ ਨੂੰ ਇਸ ਸੰਸਾਰ 'ਚੋਂ ਰਵਾਨਾ ਹੋਣ 'ਚ ਕਿਸੇ ਪ੍ਰਕਾਰ ਦੀ ਔਖ ਜਾਂ ਮੁਸ਼ਕਲ ਨਹੀਂ ਹੁੰਦੀ। ਕਤਲ ਹੋਇਆ ਬੰਦਾ ਮਰਦਾ ਨਹੀਂ, ਸਗੋਂ ਉਹ ਕਤਲ ਪਿੱਛੋਂ ਆਪਣੇ ਕਾਤਲ 'ਚ ਜਿਉਂਦਾ ਰਹਿੰਦਾ ਹੈ। ਜਿਸ ਦਿਨ ਉਸ ਦਾ ਕਾਤਲ ਆਪਣੇ ਜੀਵਨ ਦਾ ਆਖਰੀ ਸਾਹ ਲੈਂਦਾ ਹੈ, ਉਸੇ ਦਿਨ ਉਸ ਦੇ ਹੱਥੋਂ ਕਤਲ ਹੋਇਆ ਵਿਅਕਤੀ ਵੀ ਆਪਣੀ ਉਮਰ ਦਾ ਪੰਧ ਪੂਰਾ ਕਰਦਾ ਹੈ। ਪੈਗੰਬਰ ਦਾ ਆਪਣੇ ਦੇਸ਼ ਤੋਂ ਸਿਵਾਏ ਕਿਧਰੇ ਵੀ ਨਿਰਾਦਰ ਨਹੀਂ ਹੁੰਦਾ। ਹਾਕਮ ਨਹੀਂ ਜਾਣਦੇ ਕਿ ਮਾਰੇ ਜਾਣ ਮਗਰੋਂ ਪੈਗੰਬਰ ਲੋਕਾਂ ਦੀ ਸਦੀਵੀ ਯਾਦ 'ਚ ਵਸ ਜਾਂਦੇ ਹਨ। ਪੈਗੰਬਰ ਲੰਮੀ ਉਮਰ ਨਹੀਂ ਜਿਉਂਦੇ, ਪਰ ਭਰਪੂਰ ਜੀਵਨ ਜਿਉਂਦੇ ਹਨ। ਲੰਮੀ ਉਮਰ ਜੀਣ ਨਾਲ ਹੀ ਸਾਨੂੰ ਇਹ ਸੋਝੀ ਹੁੰਦੀ ਹੈ ਕਿ ਜੀਵਨ ਬਹੁਤ ਛੋਟਾ ਹੈ ਅਤੇ ਅਸੀਂ ਇਸ ਨੂੰ ਅਜਾਈਂ ਨਹੀਂ ਗੁਆਇਆ ਹੈ।
ਲੰਮੀ ਉਮਰ ਜੀਣ ਨਾਲ ਹੀ ਸਾਨੂੰ ਇਹ ਸੋਝੀ ਹੁੰਦੀ ਹੈ ਕਿ ਜੀਵਨ ਬਹੁਤ ਛੋਟਾ ਹੈ ਅਤੇ ਅਸੀਂ ਇਸ ਨੂੰ ਅਜਾਈਂ ਹੀ ਗੁਆਇਆ ਹੈ। ਮੌਤ ਦੇ ਨੇੜੇ ਸਾਰਿਆਂ ਦਾ ਜੀਵਨ ਪ੍ਰਤੀ, ਸਮਾਜ ਪ੍ਰਤੀ ਦ੍ਰਿਸ਼ਟੀਕੋਣ ਬਦਲ ਜਾਂਦਾ ਹੈ। ਜਿਵੇਂ ਕਿਸੇ ਨੇ ਅੰਤਲੇ ਦਿਨ ਕਿਹਾ, ਮੈਂ ਸਾਰਾ ਜੀਵਨ ਨਾਸਤਿਕ ਰਿਹਾ ਹਾਂ, ਹੇ ਵਾਹਿਗੁਰੂ, ਹੁਣ ਮੇਰੀ ਮਦਦ ਕਰੋ। ਮਰ ਰਹੀ ਇਸਤਰੀ ਨੇ ਆਪਣੇ ਸ਼ਿੰਗਾਰ ਲਈ ਲਗਵਾਏ ਸ਼ੀਸ਼ੇ ਨੂੰ ਕਿਹਾ, ਹੁਣ ਅਸੀਂ ਇੱਕ ਦੂਜੇ ਨੂੰ ਨਹੀਂ ਦੇਖ ਸਕਾਂਗੇ। ਹਰ ਮਹਾਨ ਵਿਅਕਤੀ ਦੋ ਵਾਰ ਮਰਦਾ ਹੈ, ਇੱਕ ਵਾਰ ਵਿਅਕਤੀ ਵਜੋਂ, ਇੱਕ ਵਾਰੀ ਮਹਾਨ ਵਿਅਕਤੀ ਵਜੋਂ। ਸ਼ੇਕਸਪੀਅਰ ਵਿਅਕਤੀ ਵਜੋਂ ਮਰ ਚੁੱਕਿਆ ਹੈ, ਇੱਕ ਮਹਾਨ ਨਾਟਕਕਾਰ ਵਜੋਂ ਅਜੇ ਉਹ ਜਿਉਂਦਾ ਹੈ। ਮੌਤ ਦਾ ਡਰ ਸਾਨੂੰ ਨਿਯੰਤਰਣ 'ਚ ਰੱਖਦਾ ਹੈ। ਮੌਤ ਸਾਨੂੰ ਖ਼ਬਰਦਾਰ ਕਰਦੀ ਰਹਿੰਦੀ ਹੈ। ਧਾਰਮਿਕ ਗ੍ਰੰਥ ਵੀ ਕਹਿੰਦੇ ਹਨ ਕਿ ਮੌਤ ਸਦਾ ਯਾਦ ਰੱਖਣੀ ਚਾਹੀਦੀ ਹੈ। ਹੁਣ ਮੌਤ ਨੂੰ ਯਾਦ ਰੱਖਣ ਦੀ ਲੋੜ ਨਹੀਂ। ਸੜਕਾਂ 'ਤੇ ਵਧੀ ਹੋਈ ਆਵਾਜਾਈ ਅਤੇ ਜ਼ਿੰਦਗੀ 'ਚ ਨਿੱਤ ਵਾਪਰਦੇ ਹਾਦਸੇ ਅਤੇ ਜੀਵਨ 'ਚ ਪਸਰੀ ਹਿੰਸਾ ਮੌਤ ਨੂੰ ਹਰ ਪਲ ਯਾਦ ਕਰਾਈ ਜਾਂਦੀ ਹੈ। ਜਦੋਂ ਕੋਈ ਮਰ ਜਾਂਦਾ ਹੈ, ਲੋਕ ਜੁੜ ਬੈਠਦੇ ਹਨ। ਮੌਤ ਦੀਆਂ ਅਨੇਕਾਂ ਅਨੇਕ ਕਹਾਣੀਆਂ ਸੁਣਨ ਨੂੰ ਮਿਲਦੀਆਂ ਹਨ। ਜਿਵੇਂ ਪਹਾੜੀ ਰਸਤੇ 'ਤੇ ਇੱਕ ਵਾਰੀ ਜਾ ਰਹੀ ਬੱਸ ਵਿਚਲੀਆਂ ਸਵਾਰੀਆਂ ਨੇ ਮੋਹਲੇਧਾਰ ਮੀਂਹ 'ਚ ਇੱਕ ਅਜਿਹੇ ਗਰੀਬ ਸਵਾਰੀ ਨੂੰ ਪਾਪੀ ਸਮਝ ਕੇ ਲਾਹ ਦਿੱਤਾ ਤਾਂ ਕਿ ਬਾਕੀ ਸਵਾਰੀਆਂ ਨੂੰ ਅਸਮਾਨੀ ਬਿਜਲੀ ਡਿੱਗਣ ਤੋਂ ਬਚਾਇਆ ਜਾ ਸਕੇ। ਉਸ ਸਵਾਰੀ ਨੂੰ ਉਤਾਰਦਿਆਂ ਹੀ ਉਹ ਬੱਸ ਇੱਕ ਖੱਡ 'ਚ ਜਾ ਡਿੱਗੀ ਅਤੇ ਸਾਰੀਆਂ ਸਵਾਰੀਆਂ ਮਰ ਗਈਆਂ। ਕਈ ਵਾਰੀ ਇਵੇਂ ਵੀ ਹੁੰਦਾ ਹੈ ਕਿ ਬਿਮਾਰ ਪਤਨੀ ਹੁੰਦੀ ਹੈ ਅਤੇ ਮਰ ਪਤੀ ਜਾਂਦਾ ਹੈ, ਬਿਮਾਰ ਪਿਤਾ ਹੁੰਦਾ ਹੈ ਅਤੇ ਮਰ ਮਾਂ ਜਾਂਦੀ ਹੈ। ਮੇਰੇ ਵਾਂਗ ਤੁਹਾਡੇ ਨਾਲ ਵੀ ਸ਼ਾਇਦ ਇਵੇਂ ਹੋਇਆ ਹੋਵੇਗਾ ਕਿ ਤੁਸੀਂ ਜਿਸ ਵਿਅਕਤੀ ਦੇ ਮਰਨ ਉਪਰੰਤ ਭੋਗ 'ਤੇ ਜਾਂਦੇ ਹੋ, ਉਹ ਤਾਂ ਤੁਹਾਨੂੰ ਅੱਗੋਂ ਹੋ ਕੇ ਮਿਲਦਾ ਹੈ, ਅਸਲ 'ਚ ਮਰਿਆ ਉਸਦਾ ਭਰਾ ਹੁੰਦਾ ਹੈ। ਜਿਵੇਂ ਹਨੇਰਾ ਨੀਂਦਰ ਨੂੰ ਜਗਾ ਦਿੰਦਾ ਹੈ, ਇਵੇਂ ਹੀ ਇਸ ਸੰਸਾਰ ਪ੍ਰਤੀ ਉਪਰਾਮਤਾ ਸਾਡੇ 'ਚ ਮਰਨ ਦੀ ਰੀਝ ਜਗਾ ਦਿੰਦੀ ਹੈ। ਕਈਆਂ 'ਚ ਇਹ ਰੀਝ ਬੜੀ ਤੀਬਰ ਹੋ ਜਾਂਦੀ ਹੈ, ਉਹ ਸੁਭਾਵਿਕ ਮੌਤ ਦੀ ਉਡੀਕ ਨਹੀਂ ਕਰਦੇ ਕਰ ਸਕਦੇ, ਉਹ ਆਤਮਘਾਤ ਕਰਨ ਦੇ ਰਾਹ ਪੈ ਜਾਂਦੇ ਹਨ। ਜਿਹੜੇ ਲੋਕ ਆਪਣੇ ਮਾਪਿਆਂ ਦਾ ਸਤਿਕਾਰ ਕਰਦੇ ਹਨ, ਦੇਖਿਆ ਗਿਆ ਹੈ ਕਿ ਉਹਨਾਂ ਦੇ ਮਾਪੇ ਹੀ ਨਹੀਂ, ਉਹ ਆਪ ਵੀ ਲੰਮੀ ਤੰਦਰੁਸਤ ਉਮਰ ਜਿਉਂਦੇ ਹਨ ਅਤੇ ਸਹਿਜ ਨਾਲ ਮਰਦੇ ਹਨ। ਜਿਉਂ-ਜਿਉਂ ਅਸੀਂ ਸੰਸਾਰ 'ਚੋਂ ਲੰਘਦੇ ਜਾਂਦੇ ਹਾਂ, ਸੰਸਾਰ ਸਾਨੂੰ ਵਧੇਰੇ ਅਧੂਰਾ, ਵਧੇਰੇ ਅਪੂਰਨ ਦਿਖਾਈ ਦੇਣ ਲੱਗ ਪੈਂਦਾ ਹੈ। ਜਿਉਂ-ਜਿਉਂ ਮਨੁੱਖ ਦੀ ਉਮਰ ਵੱਧਦੀ ਜਾਂਦੀ ਹੈ, ਜੀਵਨ ਅਤੇ ਸਮਾਜ 'ਚ ਭੈੜੀਆਂ ਗੱਲਾਂ ਵੱਧ ਗਈਆਂ ਪ੍ਰਤੀਤ ਹੋਣ ਲੱਗ ਪੈਂਦੀਆਂ ਹਨ। ਅਸੀਂ ਕਿਸੇ ਸੰਪੂਰਨ ਅਨੁਭਵ ਲਈ ਤਾਂਘਦੇ ਹਾਂ। ਮੌਤ ਸਾਨੂੰ ਅੰਤਲਾ ਅਤੇ ਸੰਪੂਰਨ ਅਨੁਭਵ ਪ੍ਰਤੀਤ ਹੋਣ ਲੱਗ ਪੈਂਦੀ ਹੈ।
ਹੌਲੀ-ਹੌਲੀ ਦਿਸਦੇ ਸੰਸਾਰ ਨਾਲੋਂ ਸਾਡੇ ਬੰਧਨ ਅਤੇ ਰਿਸ਼ਤੇ ਟੁੱਟਣ ਲੱਗ ਪੈਂਦੇ ਹਨ। ਬਹੁਤੇ ਲੋਕ ਇਸ ਭੁਲੇਖੇ ਨਾਲ ਜਿਉਂਦੇ ਹਨ ਕਿ ਉਹ ਕਿਵੇਂ ਨਾ ਕਿਵੇਂ ਜੇ ਮੌਤ ਨੂੰ ਟਾਲ ਨਾ ਸਕੇ ਤਾਂ ਮੁਲਤਵੀ ਤਾਂ ਕਰ ਹੀ ਲੈਣਗੇ। ਪਰ ਜਦੋਂ ਉਹਨਾਂ ਦਾ ਅਚਾਨਕ ਮੌਤ ਨਾਲ ਸਾਹਮਣਾ ਹੋ ਜਾਵੇ ਤਾਂ ਬਚ ਨਿਕਲਣ ਲਈ ਅੰਦਰੋਂ ਬੂਹਾ ਖੋਲ੍ਹਣ ਲੱਗਿਆਂ ਹੀ ਉਹਨਾਂ ਨੂੰ ਪ੍ਰਤੀਤ ਹੁੰਦਾ ਹੈ ਕਿ ਬਾਹਰੋਂ ਹੀ ਜਿੰਦਰਾ ਲੱਗਿਆ ਹੋਇਆ ਹੈ। ਸਵੱਛ ਬਿਰਤੀ ਨਾਲ ਸਿਰ ਉੱਚਾ ਅਤੇ ਮਨ ਨੀਵਾਂ ਕਰਕੇ ਤੁਰਨਾ ਸਿੱਖੋਗੇ ਤਾਂ ਮਰਨ ਦੀ ਘਬਰਾਹਟ ਆਪੇ ਨੱਸ ਜਾਵੇਗੀ। ਤੁਰਨ ਦਾ ਨਿਸ਼ਚਾ ਕਰੋਗੇ ਤਾਂ ਰਸਤੇ ਆਪੇ ਬਣਦੇ ਜਾਣਗੇ। ਜੇ ਕੁਝ ਚੰਗਾ ਕਰਨ ਦਾ ਇਰਾਦਾ ਬਣਾਓਗੇ ਤਾਂ ਮੌਕੇ ਲੱਭਣੇ ਨਹੀਂ ਪੈਣਗੇ। ਰੱਬ 'ਤੇ ਭਰੋਸਾ ਰੱਖੋਗੇ ਤਾਂ ਡਰ ਆਪੇ ਉੱਡ ਜਾਣਗੇ, ਸਿਦਕ ਜਾਗ ਪਵੇਗਾ, ਇਖਲਾਕ ਦੀ ਬੁਲੰਦੀ ਆਵਾਜ਼ਾਂ ਮਾਰੇਗੀ। ਡਰ ਉੱਡ ਗਿਆ ਤਾਂ ਮੌਤ ਵੀ ਆਨੰਦ ਜਾਪੇਗੀ। ਤਰਕਾਲਾਂ ਦਾ ਵੀ ਸਵੇਰਾਂ ਵਾਂਗ ਇੱਕ ਆਪਣਾ ਹੁਸਨ ਹੁੰਦਾ ਹੈ। ਮੌਤ ਦਾ ਵੀ ਜ਼ਿੰਦਗੀ ਵਾਂਗ ਆਪਣਾ ਇੱਕ ਸੁਹਜ ਹੁੰਦਾ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।